ਅੱਜ ਉਸ ਕਲਾਕਾਰ ਦਾ ਜਨਮ ਦਿਨ ਹੈ ਜੋ ਸੋਸ਼ਲ ਮੀਡੀਆ ਤੇ ਹਮੇਸ਼ਾ ਫੈਨਸ ਦੀ ਫਰਿਆਦ ਸੁਣਦਾ ਹੈ। ਗੱਲ ਕਰ ਰਹੀ ਹਾਂ Sonu Sood ਦੀ। Sonu Sood ਉਹ ਨਾਮ ਹੈ ਜੋ ਬਾਲੀਵੁੱਡ ਦਾ Villain ਬਟ ਲੋਕਾਂ ਦੇ ਲਈ ਮਸੀਹਾ ਬਣ ਗਿਆ। ਕਰੋਨਾ ਮਹਾਮਾਰੀ ਦੌਰਾਨ ਜਦ ਲੋਕ ਘਰ ਵਾਪਸ ਦੀ ਉਮੀਦ ਛੱਡ ਚੁੱਕੇ ਸੀ, ਤਾਂ Sonu Sood ਨੇ ਬਣਾਇਆ ਉਮੀਦ ਦਾ ਰਾਹ। ਖੁਦ ਮੈਦਾਨ ਦੇ ਵਿੱਚ ਉਤਰ ਕੇ ਲੋਕਾਂ ਦੇ ਲਈ ਬੱਸਾਂ ਚਲਾਈਆਂ, ਟਿਕਟਾਂ ਕਰਵਾਈਆਂ, ਇੱਥੋਂ ਤੱਕ ਕਿ ਰੋਜ਼ਗਾਰ ਦੇ ਰਾਹ ਵੀ ਖੋਲੇ। ਉਹਨਾਂ ਦੀ ਇਹ ਸੇਵਾ ਇੰਨੀ ਵੱਡੀ ਸੀ ਕਿ ਲੋਕਾਂ ਨੇ ਉਹਨਾਂ ਨੂੰ ਮਸੀਹੇ ਦਾ ਦਰਜਾ ਦੇ ਦਿੱਤਾ। ਕਿਸੇ ਨੂੰ ਆਪਰੇਸ਼ਨ ਦੀ ਲੋੜ ਸੀ, ਕਿਸੇ ਨੂੰ ਆਕਸੀਜਨ ਦੀ ਤੇ ਕਿਸੇ ਨੂੰ ਨੌਕਰੀ। Sonu Sood ਨੇ ਹਰ ਇੱਕ ਤੱਕ ਪਹੁੰਚ ਕੀਤੀ ਤੇ ਮਦਦ ਦਾ ਹੱਥ ਅੱਗੇ ਵਧਾਇਆ। ਫਿਲਮਾਂ ਦੇ ਵਿੱਚ ਜ਼ਬਰਦਸਤ ਕਿਰਦਾਰ ਨਿਭਾਉਣ ਵਾਲਾ ਇਹ ਕਲਾਕਾਰ ਅਸਲ ਜ਼ਿੰਦਗੀ ਦੇ ਵਿੱਚ ਬਣ ਗਿਆ ਇੱਕ ਰੀਅਲ ਹੀਰੋ। ਆਸ਼ਿਕ ਬਣਾਇਆ ਆਪਨੇ, ਜੋਧਾ ਅਕਬਰ, ਦਬੰਗ, ਸਿੰਘ is king, Simba ਵਰਗੀਆਂ ਫਿਲਮਾਂ ਦੇ ਵਿੱਚ Sonu Sood ਨੇ ਆਪਣੀ ਅਦਾਕਾਰੀ ਦੇ ਨਾਲ ਸਭ ਦਾ ਦਿਲ ਜਿੱਤਿਆ। Sonu Sood ਨੇ ਆਪਣੀ ਜਰਨੀ ਨੂੰ ਕਿਤਾਬ ਰਾਹੀਂ ਵੀ ਲੋਕਾਂ ਤੱਕ ਸਾਂਝਾ ਕੀਤਾ, ਜਿੱਥੇ ਉਹ ਕਹਿੰਦੇ ਨੇ, ਮੈਂ ਮਸੀਹਾ ਨਹੀਂ, ਸਿਰਫ ਆਪਣਾ ਫਰਜ਼ ਨਿਭਾ ਰਿਹਾ ਹਾਂ। Sonu Sood ਨੇ ਸਾਨੂੰ ਦੱਸਿਆ ਕਿ ਸੱਚੀ ਮਦਦ ਰੁਤਬਿਆਂ ਦੀ ਮੁਹਤਾਜ ਨਹੀਂ ਹੁੰਦੀ। ਉਹ ਇੱਕ ਐਕਟਰ ਹੀ ਨਹੀਂ, ਇੱਕ ਕਾਈਂਡ ਹਾਰਟਡ ਹਿਊਮਨ ਵੀ ਨੇ, ਜੋ ਅੱਜ ਵੀ ਹਜ਼ਾਰਾਂ ਲੋਕਾਂ ਦੇ ਲਈ ਅਸਲ ਨਾਇਕ ਨੇ। ਸਾਡੀ ਪੂਰੀ ਟੀਮ ਵੱਲੋਂ ਇਸ ਕਲਾਕਾਰ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।